ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਕੋਲ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੋ ਔਰਤਾਂ ਨੇ ਇੱਕ ਨੌਜਵਾਨ ਨੂੰ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਦਿੱਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਔਰਤਾਂ ਨੇ ਦੱਸਿਆ ਕਿ ਇਹ ਦੋਸਤ ਬਣਿਆ ਹੋਇਆ ਹੈ ਤੇ ਇਸ ਦਾ ਮਤਲਬ ਇਹ ਹੈਗਾ ਕਿ ਕਿਸੇ ਵੀ ਤਰ੍ਹਾਂ ਦਾ 18 ਸਾਲ ਦਾ ਮੁੰਡਾ ਉਸ ਨੂੰ ਰਿਕਾਰਡਿੰਗਾਂ ਭੇਜ ਕੇ ਉਸ ਨੂੰ ਬਲੈਕਮੇਲ ਕਰ ਰਿਹਾ। ਔਰਤ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ।
ਕੀ ਹੋਇਆ ਜੀ?
ਮੈਟਰ ਕੀ ਆ ਵੀਰੇ, ਕਿਤੇ ਕੁੜੀ ਨਾਲ ਪਹਿਲਾਂ ਇਹਦੀ 6 ਮਹੀਨੇ ਗੱਲਬਾਤ ਹੋਊਗੀ ਕੋਈ, ਠੀਕ ਹੈ ਕਿ ਨਹੀਂ? ਚਲੋ ਗਲਤੀਆਂ ਸਭ ਤੋਂ ਹੁੰਦੀਆਂ ਨੇ। ਇਹ ਰਿਲੇਸ਼ਨ ਬਣਿਆ ਹੋਇਆ ਤਾਂ ਇਹਦਾ ਮਤਲਬ ਇਹ ਥੋੜੀ ਹੈਗਾ ਵੀ ਤੂੰ ਕਿਸੇ ਦੀ ਇੱਜ਼ਤ ਨਾਲ ਹੈ ਉਹਦੀਆਂ ਗਰੁੱਪ 'ਚ ਫੋਟੋਆਂ ਪਾ, ਉਹਦਾ ਬਰਾਬਰ ਦਾ 18 ਸਾਲ ਦਾ ਮੁੰਡਾ ਰਾਤ ਦਾ ਉਹਨੂੰ ਰਿਕਾਰਡਿੰਗਾਂ ਭੇਜ ਰਿਹਾ ਆਪਦੀ ਉਹਦੀ ਮਾਂ ਬਾਰੇ।
ਫੋਟੋਆਂ ਪਾ ਕੇ ਉਹਦੇ ਵਿਚਾਰੇ
ਦੱਸੋ ਇਹ ਤੇ ਰਿਲੇਸ਼ਨ ਆ?
ਕਹਿੰਦਾ ਮੈਂ ਅਪਲੋਡ ਕਰ ਦੂੰ, ਨਹੀਂ ਮੈਂ 1.5 ਲੱਖ ਰੁਪਏ ਪਾ।
ਇਹ ਆ ਕਿ ਨਾ ਇਹ ਜਿਹੜੀ ਕੁੜੀ ਆ ਕਾਲੇ ਸੂਟ ਵਾਲੀ ਹੈ, ਇਹ ਨਾ ਮੇਰੇ 2013 ਤੋਂ ਗੱਲ ਆ, ਠੀਕ ਆ? ਮੇਰੇ ਤੋਂ ਪੈਸਾ ਖਾਂਦੀ ਨਹੀਂ। ਮੇਰੇ ਕੋਲ ਕੱਲਾ ਕੱਲਾ ਸਕਰੀਨਸ਼ਾਟ ਪਿਆ ਮੇਰੇ ਫੋਨ ਦੇ ਵਿੱਚ ਪੈਸਾ ਪਾਇਆ ਸਕੈਨਰ।
ਉਹ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਬਲੈਕਮੇਲ ਕਰਦੇ ਹੋ।
ਵੀ ਮੈਂ ਬਲੈਕਮੇਲ ਕਰ ਰਿਹਾ, ਠੀਕ ਆ? ਜਦ ਮੈਨੂੰ ਕਹਿੰਦੀ ਮੇਰੇ ਕੋਲ ਕੋਈ ਜਲੰਧਰ ਆ ਕੇ ਰਹਿਣ ਲੱਗ ਇਹ ਕਰ ਲਈ, ਉਹ ਕਰ ਲਈ, ਠੀਕ ਆ ਨਾ? ਅੱਜ ਜਦ ਮੈਂ ਆਇਆ, ਮੈਨੂੰ ਕਹਿੰਦਾ ਸੀਗਾ ਆਪਣੇ ਪੈਸੇ ਲੈ ਜਾ ਵਾਪਸ। ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਪਈ ਆ, ਸਾਰੀ ਰਿਕਾਰਡਿੰਗਾਂ ਪਈਆਂ ਰਾਤ ਦੀ ਵੀ ਔਰ ਧੁਰ ਤੋਂ ਲੈ ਕੇ ਧੁਰ ਤੱਕ ਦੀਆਂ, ਮੇਰੇ ਫੋਨ ਸਾਰਾ ਕੁਝ ਪਿਆ।
ਕੁੱਟੇ ਕਿਉਂ ਅੱਜ?
ਠੀਕ ਆ? ਅੱਜ ਫਿਰ ਜਦ ਪੈਸੇ ਦੇਣ ਦੀ ਹਿੰਮਤ ਨਹੀਂ ਹੈਗੀ।
ਨਹੀਂ, ਉਹਨਾਂ ਨੇ ਮੰਗੇ, ਤੁਸੀਂ ਮੰਗੇ?
ਮੈਂ ਤਾਂ ਕੁਝ ਨਹੀਂ ਮੰਗਿਆ ਹੈਗਾ ਵੀਰੇ।
ਅੱਛਾ ਉਹਨਾਂ ਨੇ ਤੁਹਾਡੇ ਮੰਗੇ?
ਹਾਂ, ਬਸ ਫਿਰ ਮੈਂ ਕਿਹਾ ਕਿ ਜੇ ਮੈਂ ਆਪਣਾ ਰਿਲੇਸ਼ਨ ਰਹਿਣਾ ਜਾਂਦੀ ਉਹ ਰਹਿ, ਠੀਕ ਆ ਨਾ? ਵੀ ਆਪਣਾ ਕੋਈ ਨਹੀਂ ਹੈਗਾ।
ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਕੋਲ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੋ ਔਰਤਾਂ ਨੇ ਇੱਕ ਨੌਜਵਾਨ ਨੂੰ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਦਿੱਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਔਰਤਾਂ ਨੇ ਦੱਸਿਆ ਕਿ ਇਹ ਦੋਸਤ ਬਣਿਆ ਹੋਇਆ ਹੈ ਤੇ ਇਸ ਦਾ ਮਤਲਬ ਇਹ ਹੈਗਾ ਕਿ ਕਿਸੇ ਵੀ ਤਰ੍ਹਾਂ ਦਾ 18 ਸਾਲ ਦਾ ਮੁੰਡਾ ਉਸ ਨੂੰ ਰਿਕਾਰਡਿੰਗਾਂ ਭੇਜ ਕੇ ਉਸ ਨੂੰ ਬਲੈਕਮੇਲ ਕਰ ਰਿਹਾ। ਔਰਤ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ।
ਕੀ ਹੋਇਆ ਜੀ?
ਮੈਟਰ ਕੀ ਆ ਵੀਰੇ, ਕਿਤੇ ਕੁੜੀ ਨਾਲ ਪਹਿਲਾਂ ਇਹਦੀ 6 ਮਹੀਨੇ ਗੱਲਬਾਤ ਹੋਊਗੀ ਕੋਈ, ਠੀਕ ਹੈ ਕਿ ਨਹੀਂ? ਚਲੋ ਗਲਤੀਆਂ ਸਭ ਤੋਂ ਹੁੰਦੀਆਂ ਨੇ। ਇਹ ਰਿਲੇਸ਼ਨ ਬਣਿਆ ਹੋਇਆ ਤਾਂ ਇਹਦਾ ਮਤਲਬ ਇਹ ਥੋੜੀ ਹੈਗਾ ਵੀ ਤੂੰ ਕਿਸੇ ਦੀ ਇੱਜ਼ਤ ਨਾਲ ਹੈ ਉਹਦੀਆਂ ਗਰੁੱਪ 'ਚ ਫੋਟੋਆਂ ਪਾ, ਉਹਦਾ ਬਰਾਬਰ ਦਾ 18 ਸਾਲ ਦਾ ਮੁੰਡਾ ਰਾਤ ਦਾ ਉਹਨੂੰ ਰਿਕਾਰਡਿੰਗਾਂ ਭੇਜ ਰਿਹਾ ਆਪਦੀ ਉਹਦੀ ਮਾਂ ਬਾਰੇ।
ਫੋਟੋਆਂ ਪਾ ਕੇ ਉਹਦੇ ਵਿਚਾਰੇ
ਦੱਸੋ ਇਹ ਤੇ ਰਿਲੇਸ਼ਨ ਆ?
ਕਹਿੰਦਾ ਮੈਂ ਅਪਲੋਡ ਕਰ ਦੂੰ, ਨਹੀਂ ਮੈਂ 1.5 ਲੱਖ ਰੁਪਏ ਪਾ।
ਇਹ ਆ ਕਿ ਨਾ ਇਹ ਜਿਹੜੀ ਕੁੜੀ ਆ ਕਾਲੇ ਸੂਟ ਵਾਲੀ ਹੈ, ਇਹ ਨਾ ਮੇਰੇ 2013 ਤੋਂ ਗੱਲ ਆ, ਠੀਕ ਆ? ਮੇਰੇ ਤੋਂ ਪੈਸਾ ਖਾਂਦੀ ਨਹੀਂ। ਮੇਰੇ ਕੋਲ ਕੱਲਾ ਕੱਲਾ ਸਕਰੀਨਸ਼ਾਟ ਪਿਆ ਮੇਰੇ ਫੋਨ ਦੇ ਵਿੱਚ ਪੈਸਾ ਪਾਇਆ ਸਕੈਨਰ।
ਉਹ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਬਲੈਕਮੇਲ ਕਰਦੇ ਹੋ।
ਵੀ ਮੈਂ ਬਲੈਕਮੇਲ ਕਰ ਰਿਹਾ, ਠੀਕ ਆ? ਜਦ ਮੈਨੂੰ ਕਹਿੰਦੀ ਮੇਰੇ ਕੋਲ ਕੋਈ ਜਲੰਧਰ ਆ ਕੇ ਰਹਿਣ ਲੱਗ ਇਹ ਕਰ ਲਈ, ਉਹ ਕਰ ਲਈ, ਠੀਕ ਆ ਨਾ? ਅੱਜ ਜਦ ਮੈਂ ਆਇਆ, ਮੈਨੂੰ ਕਹਿੰਦਾ ਸੀਗਾ ਆਪਣੇ ਪੈਸੇ ਲੈ ਜਾ ਵਾਪਸ। ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਪਈ ਆ, ਸਾਰੀ ਰਿਕਾਰਡਿੰਗਾਂ ਪਈਆਂ ਰਾਤ ਦੀ ਵੀ ਔਰ ਧੁਰ ਤੋਂ ਲੈ ਕੇ ਧੁਰ ਤੱਕ ਦੀਆਂ, ਮੇਰੇ ਫੋਨ ਸਾਰਾ ਕੁਝ ਪਿਆ।
ਕੁੱਟੇ ਕਿਉਂ ਅੱਜ?
ਠੀਕ ਆ? ਅੱਜ ਫਿਰ ਜਦ ਪੈਸੇ ਦੇਣ ਦੀ ਹਿੰਮਤ ਨਹੀਂ ਹੈਗੀ।
ਨਹੀਂ, ਉਹਨਾਂ ਨੇ ਮੰਗੇ, ਤੁਸੀਂ ਮੰਗੇ?
ਮੈਂ ਤਾਂ ਕੁਝ ਨਹੀਂ ਮੰਗਿਆ ਹੈਗਾ ਵੀਰੇ।
ਅੱਛਾ ਉਹਨਾਂ ਨੇ ਤੁਹਾਡੇ ਮੰਗੇ?
ਹਾਂ, ਬਸ ਫਿਰ ਮੈਂ ਕਿਹਾ ਕਿ ਜੇ ਮੈਂ ਆਪਣਾ ਰਿਲੇਸ਼ਨ ਰਹਿਣਾ ਜਾਂਦੀ ਉਹ ਰਹਿ, ਠੀਕ ਆ ਨਾ? ਵੀ ਆਪਣਾ ਕੋਈ ਨਹੀਂ ਹੈਗਾ।
ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਕੋਲ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੋ ਔਰਤਾਂ ਨੇ ਇੱਕ ਨੌਜਵਾਨ ਨੂੰ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਦਿੱਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਔਰਤਾਂ ਨੇ ਦੱਸਿਆ ਕਿ ਇਹ ਦੋਸਤ ਬਣਿਆ ਹੋਇਆ ਹੈ ਤੇ ਇਸ ਦਾ ਮਤਲਬ ਇਹ ਹੈਗਾ ਕਿ ਕਿਸੇ ਵੀ ਤਰ੍ਹਾਂ ਦਾ 18 ਸਾਲ ਦਾ ਮੁੰਡਾ ਉਸ ਨੂੰ ਰਿਕਾਰਡਿੰਗਾਂ ਭੇਜ ਕੇ ਉਸ ਨੂੰ ਬਲੈਕਮੇਲ ਕਰ ਰਿਹਾ। ਔਰਤ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ।